ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਮ੍ਰਿਤਪੁਰ ਰਾਜੇਵਾਲ ਜਿਹੜੀ ਢਾਹ 2023 ਦੇ ਵਿੱਚ ਲੱਗੀ ਸੀ ਜੀ, ਮਹਾਂਪੁਰਸ਼ਾਂ ਨੇ ਸਾਨੂੰ ਬਚਾਇਆ ਸੀ। ਉਦੋਂ ਵੀ ਮਹਾਂਪੁਰਸ਼ਾਂ ਦੀ ਬਹੁਤ ਕਿਰਪਾ ਸੀ, ਸਾਰਿਆਂ ਦੀ, ਮਹਾਂਪੁਰਸ਼ਾਂ ਦੀ। ਹੁਣ ਵੀ ਜਿਹੜੀ ਢਾਹ ਬਹੁਤ ਜ਼ਿਆਦਾ ਲੱਗੀ ਹੈ, ਪ੍ਰਸ਼ਾਸਨ ਗਾੜੀ ਵੀ ਅਸੀਂ ਬੇਨਤੀ ਕਰਦੇ ਹਾਂ ਤੇ ਮਹਾਂਪੁਰਸ਼ਾਂ ਨੂੰ ਵੀ ਬੇਨਤੀ ਕਰਦੇ ਹਾਂ ਜੀ। ਜਿਹੜੇ ਇੱਧਰ ਸਕੂਲ ਆ ਰਾਜੇਵਾਲ, ਅਮ੍ਰਿਤਪੁਰ ਵਾਲਾ ਸਕੂਲ ਆ ਜੀ, ਨਾਲ ਹੀ ਸਕੂਲ ਜਿੱਥੇ ਢਾਹ ਲੱਗੀ ਹੈ ਜੀ, ਘਰ ਵੀ ਆ ਨਾਲ ਜੀ। ਤੇ ਸਾਰਿਆਂ ਨੂੰ ਬੇਨਤੀ ਹੈ ਜੀ, ਇੱਥੇ ਜ਼ਰੂਰ ਪਹੁੰਚੋ। ਪ੍ਰਸ਼ਾਸਨ ਨੂੰ ਖਾਸ ਕਰਕੇ ਬੇਨਤੀ ਹੈ ਕਿ ਉਹ ਵੀ ਪਹਿਲਾਂ ਆਵੇ ਜੀ। ਤੇ ਮਹਾਂਪੁਰਸ਼ਾਂ ਨੂੰ ਵੀ ਬੇਨਤੀ ਕੀਤੀ ਆ, ਸਾਰੀ ਸੰਗਤ ਵੀ ਜ਼ਰੂਰ ਇੱਥੇ ਪਹੁੰਚੇ। ਮੈਂ ਮਾੜਾ ਦੱਸਣਾ ਚਾਹੁੰਦਾ, ਮਾੜੀ ਜਿਹੀ ਇੱਕ ਢਾਹ ਲੱਗੀ ਦਿਖਾ ਦਿਓ, ਅਫਵਾਹਾਂ ਵਾਲੀ ਗੱਲ ਵੀ ਉੱਠਦੀ ਆ, ਇਹ ਕੋਈ ਅਫਵਾਹ ਨਹੀਂ ਹੈਗੀ, ਇਹ ਜ਼ਰੂਰ ਦਿਖਾਓ। ਅਮ੍ਰਿਤਪੁਰ ਤੇ ਰਾਜੇਵਾਲ ਜਿਹੜੀ ਢਾਹ ਜਿੱਥੋਂ 2023 ਚ ਲੱਗੀ ਸੀ, ਉੱਥੇ ਢਾਹ ਜਿਹੜੀ ਆ ਫੇਰ ਲੱਗੀ ਆ ਜੀ। ਤੇ ਸਾਰੀ ਸੰਗਤ ਜਿਹੜੀ ਆ ਉਹ ਆਪ ਹੀ ਇਹਦੇ ਹਾਲ ਦੀ ਘੜੀ ਸੇਵਾ ਕਰ ਰਹੀ ਆ, ਕੋਈ ਪ੍ਰਸ਼ਾਸਨ ਦਾ ਅਧਿਕਾਰੀ ਨਹੀਂ ਪਹੁੰਚਿਆ। ਤੇ ਅਗਲੇ ਬੰਨੇ ਸਕੂਲ ਵੀ ਆ ਜੀ ਤੇ ਨਾਲ ਘਰ ਵੀ ਬਹੁਤ ਜ਼ਿਆਦੇ ਆ ਜੀ। ਤੇ ਢਾਹ ਲੱਗ ਬਹੁਤ ਜ਼ਿਆਦੀ ਗਈ, ਪੱਥਰ ਬਹੁਤ ਡਿੱਗ ਗਿਆ ਜੀ। ਸਾਰੀ ਸੰਗਤ ਨੂੰ ਬੇਨਤੀ ਹੈ ਇੱਥੇ ਪਹੁੰਚਣ ਦੀ ਕਿਰਪਾਲਤਾ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।